ਦੀ ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲਵਾ ਲਈ ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨੇ ਅੰਗ ਸਿੰਘ ਕੋਲੇ ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਨਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ ਜੋ ਇਸ ਸਬੰਧ 'ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲੀ ਗਈ ਹੈ ਜਿਹੜਾ ਇਹ ਨੇ ਅੰਗ ਸਿੰਘ ਵਿਅਕਤੀ ਹੈ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਇਮਰ ਫਸਾਈ ਇਹ ਹੀ ਲੱਗ ਰਿਹਾ ਹੈ ਇਹ ਮਾਨਯੋਗ ਅਦਾਲਤ 'ਚ ਜੱਜ ਸਾਹਿਬ ਦੇ ਡਾਇਸ ਤੇ ਚੜ ਗਿਆ ਜਿੱਥੋਂ ਉਸ ਨੂੰ ਉਥੋਂ ਕਾਬੂ ਕੀਤਾ ਗਿਆ ਉਸ ਸਬੰਧ ਚ ਇਹਦੇ ਖਿਲਾਫ ਮਕਦਮਾ ਨੰਬਰ 8109 ਬੀ ਐਨ ਐਸ ਤਹਿਤ ਕੱਲ ਦਰਜ ਕੀਤਾ ਗਿਆ ਜਿਸ ਸਬੰਧ ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲੋਰੀਗੇਟ ਚ ਜਿਸ ਨੂੰ ਅੱਜ ਮਨਜੋਗ ਅਦਾਲਤ ਚ ਪੇਸ਼ ਕਰਕੇ ਰਿਮਾਂਡ ਅਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅੱਜ ਵੀ ਕੋਰਟ ਕੰਪਲੈਕਸ ਦੀ ਮਨਜੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ ਐਸ ਐਚਓ ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ ਕੱਲ ਮਾਨਯੋਗ ਐਸਪੀ ਸਿਟੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕੱਲ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ ਕੀ ਨਾਮ ਜੱਜ ਸਾਹਿਬ ਦਾ ਕੀ ਨਾਮ ਸੀ ਜੀ ਨਾਮਾ ਦੱਸੋ ਮਾਨਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ ਏਸੀਜਮ ਸੀਗੇ ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ ਦੇ ਨਯੰਕ ਸਿੰਘ ਦਾ ਨਾਮ ਹੈ ਹਾਂ ਗੁਰਪਾਲ ਸਿੰਘ ਦਾ ਗੁਰਪਾਲ ਸਿੰਘ ਨਾਮ ਹੈ ਤਾਂ ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ ਪੋਜੀਸ਼ਨ 'ਚ ਹੈ ਨਹੀਂ ਸੀਗਾ ਇਹਦਾ ਜੋ ਹੁਣ ਕਲੀਅਰ ਹੋਇਆ ਇਹਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ ਗਵਿੰਦਨਗਰ ਦਾ ਰਹਿਣ ਵਾਲਾ ਤ੍ਰਿਪੜੀ ਦਾ ਸੀਗਾ ਮੈਂ ਉੱਪਰ ਚੜਨਾ ਢਾਸ ਤੇ ਇਹ ਬੰਦਾ ਜੋ ਇਹ ਬੰਦਾ ਜੋ ਨੀਮ ਪਾਗਲਪਨ ਦੀ ਹਾਲਤ ਚ ਇੱਕੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਛ ਵਿਅਕਤੀ ਜੋਧਪੁਰ ਲੈ ਗਏ ਉੱਥੇ ਜੋਧਪੁਰ ਲੈ ਜਾ ਕੇ ਮੇਰੇ ਨਾਲ ਉਹਨਾਂ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨ ਕੀ ਇਹਦੇ ਗੱਲਾਂ ਕਰ ਰਿਹਾ ਸੀਗਾ ਹਾਂ ਜੇ ਤਾਂ ਹਾਲੀ